ਕਰਦੇ ਹਾਂ, ਸਵਾਗਤ ਤੁਹਾਡਾ ਜੀ। ਆ ਗਿਆ,
ਨਹੀਂ ਡਿਆ।
ਆ ਜਾਂਦਾ। ਉਹਨੇ ਮੈਸੇਜ ਆਏ ਨੇ WhatsApp ਤੇ, ਮੈਸੇਜ ਸ਼ੇਅਰ ਕਰ ਦਈਏ। ਨੈਟਵਰਕ ਨੂੰ ਕੀ ਹੋ ਗਿਆ?
ਕਿਹੜੇ ਵਿੱਚ
ਚਲਾ ਕੇ ਵੇਖਣਾ ਪੈਣਾ ਦੋਵਾਂ ਚ ਕਿਹੜਾ ਚੱਲਣ ਡਿਆ।
ਅੱਗੇ ਚੱਲ ਗਿਆ ਸੀ ਕਰੀ ਫੇਰ।
ਆਹ ਠੀਕ ਆ, ਹਾਂ ਦੋਵੇਂ ਓਕੇ ਆ। ਆਵਾਜ਼ ਵੀ ਆ ਰਹੀ ਹੈ, ਚੈੱਕ ਕਰ ਲਈਏ।
ਹਵਾ।
ਓਕੇ ਦੋਵਾਂ ਦੀ।
ਲਵਾਂਗੇ ਸੂਟ।
ਦੇ ਦਿਓ ਇੱਕ ਇੱਥੇ ਰੱਖਣ ਦੀ ਮਾੜਾ ਜਿਹਾ। ਤੇ ਆਜੋ ਲਾਈਵ ਦੇ ਵਿੱਚ ਜੁੜਿਓ ਸਾਰੇ ਜਾਣੇ। ਤੇ ਅੱਜ ਦੀ ਜਿਹੜੇ ਸੂਟ ਤੁਹਾਨੂੰ ਮੈਂ ਦਿਖਾਉਣ ਲੱਗਾ ਨਾ, ਅੱਜ ਬਹੁਤ ਹੀ ਪਿਆਰੇ ਪਿਆਰੇ ਸੂਟ ਨੇ। ਉਹ ਆਪਣੇ ਕੋਲ ਜਿਹੜੇ ਇੱਥੇ ਮਸ਼ੀਨ ਤੇ ਰੈਡੀ ਹੋਏ ਆ, ਉਹ ਸੂਟ ਆ ਅੱਜ ਦੀ ਵੀਡੀਓ 'ਚ ਸਾਰੇ ਹੀ। ਇਹ ਤੁਹਾਨੂੰ ਮੈਂ ਤਾਂ ਦਿਖਾਉਣ ਲੱਗਾ ਆ ਕਿ ਹੁਣ ਅੱਗੇ ਨਾ ਗਰਮੀ ਸਟਾਰਟ ਹੋ ਗਈ ਆ, ਤੇ ਮੈਂ ਤੁਹਾਨੂੰ ਇੱਕ ਦੱਸਿਆ ਸੀ ਕਿ ਇੱਕ ਸੋਹਣੀ ਜਿਹੀ ਆਫਰ ਜਿਹੜੀ ਕੰਬੋ ਆ ਤੁਹਾਡੇ ਵਾਸਤੇ ਬਣਾਉਣੀ ਆ, ਉਹ ਆਪਾਂ ਰੈਡੀ ਕਰਤੀ ਆ। ਕਾਟਨ ਦੇ ਸੂਟ ਵੀ ਬਣ ਕੇ ਆ ਗਏ ਆ, ਗਰਮ ਵੀ ਬਣੇ ਆ, ਤੇ ਇਹਦੇ ਵਿੱਚ ਆਪਣੇ ਕੋਲ ਸਿੰਥੈਟਿਕ ਬੇਸ ਦੇ ਵਿੱਚ ਵੀ ਬਣੇ ਆ। ਜਿਹੜੇ ਜਿਹੜੇ ਕਸਟਮਰ ਨੇ ਲੈਣੇ ਆ ਉਹ ਲੈ ਲਿਓ, ਤੇ ਜਿਨ੍ਹਾਂ ਨੇ ਡਿਜ਼ਾਈਨ ਵੇਖਣੇ ਆ ਉਹ ਡਿਜ਼ਾਈਨ ਵੇਖ ਲਿਓ। ਕਾਟਨ ਦੇ ਉੱਤੇ ਵੀ ਸੇਮ ਡਿਜ਼ਾਈਨ ਅਸੀਂ ਰੈਡੀ ਕਰ ਦਾਂਗੇ। ਰੇਟ ਤੁਹਾਨੂੰ ਮੈਂ ਲਾਸਟ 'ਚ ਦੱਸੂਗਾ ਕਾਟਨ ਦਾ ਕੰਬੋ ਦਾ ਕੀ ਰੇਟ ਆਉਣ ਵਾਲਾ, ਤੇ ਬਾਕੀ ਜਿਹੜਾ ਰੇਟ ਆ ਉਹ ਕੀ ਕੀ ਆ ਇਹਨਾਂ ਸੂਟਾਂ ਦਾ, ਤੇ ਉਹ ਤੁਹਾਨੂੰ ਮੈਂ ਵੀਡੀਓ ਦੇ ਲਾਸਟ 'ਚ ਦੱਸੂਗਾ। ਕੁਝ ਸੂਟ ਇਦਾਂ ਦੇ ਆ ਜਿਹੜੇ ਕਸਟਮਰ ਦੇ ਸੈਂਪਲ ਬਣੇ ਆ, ਤੇ ਉਹ ਮੈਂ ਤੁਹਾਨੂੰ ਸਿਰਫ ਦਿਖਾਉਣੇ ਆ ਕਿ ਮਸ਼ੀਨ ਦੇ ਉੱਤੇ ਇਹ ਵਾਲੇ ਸਾਰੇ ਸੂਟ ਜਿਹੜੇ ਅਸੀਂ ਰੈਡੀ ਕਰਕੇ ਦੇ ਰਹੇ ਆ, ਆਉਣ ਵਾਲੇ ਟਾਈਮ 'ਚ ਤੁਸੀਂ ਸਾਡੇ ਕੋਲ ਇਹ ਸੂਟ ਰੈਡੀ ਕਰਵਾ ਸਕਦੇ ਜੇ। ਤੇ ਇੱਕ ਚੀਜ਼ ਹੋਰ ਮੈਂ ਸਭ ਨੂੰ ਦੱਸਣਾ ਚਾਹੁੰਦਾ ਆਪਣੀਆਂ ਭੈਣਾਂ ਨੂੰ, ਜਿਹੜੇ ਕਸਟਮਰ ਆਪਣਾ ਕੰਮ ਕਰਨਾ ਚਾਹੁੰਦੇ ਆ, ਇਹ ਮਸ਼ੀਨ ਲੈਣੀ ਚਾਹੁੰਦੇ ਆ ਕਢਾਈ ਵਾਲੀ, ਉਹਦੇ ਬਾਰੇ ਤੁਹਾਨੂੰ ਪੂਰੀ ਟ੍ਰੇਨਿੰਗ, ਪੂਰੀ ਡਿਟੇਲ ਦੇ ਵਿੱਚ ਉਹਦੀ ਇਨਫੋਰਮੇਸ਼ਨ, ਫੈਬਰਿਕ ਕਿੱਥੋਂ ਲੈਣਾ, ਕਿਵੇਂ ਲੈਣਾ, ਤੇ ਕਿਹੜਾ ਫੈਬਰਿਕ ਵਰਤਣਾ, ਤੇ ਮਸ਼ੀਨ ਦੇ ਵਿੱਚ ਕਿਹੜਾ ਮਟੀਰੀਅਲ ਵਰਤਣਾ ਆ, ਥ੍ਰੈਡ ਕੀ ਲੱਗਣੇ ਨੇ, ਪੇਪਰ ਕਿਵੇਂ ਦਾ ਲੱਗਣਾ ਆ, ਪੂਰੀ ਫੁੱਲ ਡਿਟੇਲ ਜਾਣਕਾਰੀ ਜਿਹੜੀ ਆ ਉਹਦੀ ਵੀਡੀਓ ਇੱਕ ਮੈਂ ਅਪਲੋਡ ਕਰੂੰਗਾ। ਤੇ ਜੇ ਤੁਸੀਂ ਮਸ਼ੀਨ ਦੀ ਟ੍ਰੇਨਿੰਗ ਲੈਣੀ ਚਾਹੁੰਦੇ ਜੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਲਿਓ। ਨੰਬਰ ਤੁਹਾਡੇ ਕੋਲ ਸਾਰਿਆਂ ਕੋਲ ਹੈਗਾ ਹੀ ਆ, ਵੀਡੀਓ ਕਿਸੇ ਚੋਂ ਵੀ ਨੰਬਰ ਕੱਢ ਲਿਓ ਮੇਰਾ, ਤੁਹਾਨੂੰ ਮੈਂ ਪੂਰੀ ਡਿਟੇਲ ਤੇ ਉਹਦੀ ਦੱਸੂੰਗਾ ਜਾਣਕਾਰੀ ਮਸ਼ੀਨ ਬਾਰੇ ਵੀ। ਟ੍ਰੇਨਿੰਗ ਦੀ ਫੀਸ ਰਹੂਗੀ, ਕਲਾਸ ਦਾ ਚਾ- ਅਹ ਹੁੰਦਾ ਜੇ ਟਾਈਮ, ਉਹ ਵੀ ਸਾਰਾ ਕੁਝ ਮੈਂ ਤੁਹਾਨੂੰ ਮੈਨੇਜ ਕਰਕੇ ਦੱਸ ਦੂੰਗਾ ਤੇ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਮਸ਼ੀਨ ਦੀ ਟ੍ਰੇਨਿੰਗ ਵੀ ਲੈ ਸਕਦੇ ਜੇ। ਜਿਨ੍ਹਾਂ ਨੇ ਸੈਕਿੰਡ ਹੈਂਡ ਮਸ਼ੀਨ ਲੈਣੀ ਹੈ, ਉਹ ਵੀ ਸੰਪਰਕ ਕਰ ਲਿਓ। ਜਿਨ੍ਹਾਂ ਨੇ ਨਵੀਂ ਮਸ਼ੀਨ ਲੈਣੀ ਹੈ ਸਾਡੇ ਨਾਲ, ਉਹ ਵੀ ਸੰਪਰਕ ਕਰ ਲਿਓ। ਨਵੀਂ ਮਸ਼ੀਨ ਦਾ ਰੇਟ ਕੀ ਆ, ਸੈਕਿੰਡ ਹੈਂਡ ਜਿਹੜੀ ਆ ਉਹਦਾ ਕੀ ਰੇਟ ਆ, ਗਰੰਟੀ ਵਾਰੰਟੀ ਹਰ ਇੱਕ ਚੀਜ਼ ਆਪਾਂ ਤੁਹਾਨੂੰ ਪੂਰੀ ਡਿਟੇਲ 'ਚ ਦੱਸਾਂਗੇ। ਤੇ ਸਾਰੀ ਪੇਮੈਂਟ ਜਿਹੜੀ ਜੇ ਇਹਨਾਂ ਦੀ ਐਡਵਾਂਸ ਹੁੰਦੀ ਜੇ, ਇਹ ਕਿਸ਼ਤਾਂ ਤੇ ਕੁਛ ਨਹੀਂ ਜੇ ਹੁੰਦਾ, ਫਾਈਨਾਂਸ ਨਹੀਂ ਜੇ ਹੋਣੀ। ਓ ਵਾਹਿਗੁਰੂ। ਅਹ ਬੁਟੀਕ ਤੇ ਵਰਕਰ ਦੀ ਲੋੜ ਆ, ਪਲੀਜ਼ ਵੀਰ ਜੀ ਦੱਸਿਓ। ਮੈਨੂੰ ਮੈਸੇਜ ਕਰਿਓ ਤੁਸੀਂ ਕਿਵੇਂ ਦਾ ਵਰਕ ਤੁਸੀਂ ਕਹਿ ਰਹੇ ਜੇ ਕੁਛ, ਮੈਂ ਤੁਹਾਨੂੰ ਦੱਸੂੰਗਾ। ਜੇ ਮੈਨੂੰ ਹੋਇਆ ਤੇ ਚਲੋ ਤੁਹਾਡੇ ਨਾਲ ਸੰਪਰਕ ਕਰਾਂਗੇ। ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਦਿਓ ਆਪਣਾ ਨਾਮ ਲਿਖ ਕੇ ਜੋ ਵੀ ਹੈ ਤੁਹਾਡਾ। ਕਰੀਏ ਸ਼ੁਰੂ ਭਾਜੀ?
ਹਾਂਜੀ।
ਤੇ ਇਹਦੇ 'ਚ ਨਾ ਮੈਂ ਤੁਹਾਨੂੰ ਦੱਸਿਆ ਜਿੱਦਾਂ ਸਟਾਰਟਿੰਗ 'ਚ ਮੈਂ ਦੱਸ ਦੇਣ ਲੱਗਾ ਕਿ ਬਹੁਤ ਸਾਰੇ ਇਹਦੇ ਵਿੱਚ ਨਾ ਕਸਟਮਰ ਦੇ ਸੂਟ ਰੈਡੀ ਹੋਏ ਆ, ਜਿਹੜੇ ਫਿਨਿਸ਼ ਹੋਣ ਤੋਂ ਬਾਅਦ ਜਿਹੜੇ ਕਸਟਮਰ ਦੇ ਹੈਂਡਓਵਰ ਕਰ ਦਿੰਦੇ ਅਸੀਂ। ਤੇ ਇਹਨਾਂ ਦੇ ਵਿੱਚ ਸ਼ੁਰੂ ਕਰਦਾ ਮੈਂ ਗਰਮ ਫੈਬਰਿਕ ਦੇ ਉੱਤੋਂ। ਤੇ ਡਿਜ਼ਾਈਨ ਤੁਸੀਂ ਵੇਖ ਲਿਓ, ਵਰਕ ਤੁਸੀਂ ਵੇਖ ਲਿਓ। ਤੁਸੀਂ ਆਉਣ ਵਾਲੇ ਟਾਈਮ 'ਚ ਗਰਮੀਆਂ ਦੇ ਵਿੱਚ ਵੀ ਤਿਆਰ ਕਰਵਾ ਸਕਦੇ ਜੇ। ਬੜਾ ਸਿੰਪਲ ਤੇ ਸੋਬਰ ਜਿਹਾ ਵਰਕ ਦੇਣਾ ਹੈ ਤੁਹਾਨੂੰ ਸਾਰਾ ਹੀ ਅੱਜ ਦੀ ਵੀਡੀਓ ਦੇ ਵਿੱਚ। ਤੇ ਡਿਜ਼ਾਈਨ ਵੀ ਬੜੇ ਪਿਆਰੇ ਪਿਆਰੇ ਆਉਣੇ ਆ ਸਾਰੇ ਹੀ ਇਹਨਾਂ ਦੇ ਵਿੱਚ। ਤੇ ਆਹ ਸੂਟ ਜਿਹੜਾ ਹੈਗਾ ਗਰਮ ਦੇ ਉੱਤੇ ਰੈਡੀ ਹੋਇਆ ਸੀ ਕਸਟਮਰ ਦਾ ਸਾਡੇ ਕੋਲ। ਤੇ ਇਹਦੇ ਵਿੱਚ ਆਹ ਘੇਰੇ ਦਾ ਵਰਕ ਸੀਗਾ। ਇਹਨਾਂ 'ਚ ਨਾ ਇੱਕ ਚੀਜ਼ ਦਾ ਫਾਇਦਾ ਪਤਾ ਕੀ ਆ ਤੁਹਾਨੂੰ, ਜਿੱਦਾਂ ਪਿੱਛੇ ਮੈਨੂੰ ਤਿੰਨ ਚਾਰ ਦਿਨ ਹੋ ਗਏ ਲਗਾਤਾਰ ਮੈਸੇਜ ਆਉਣ ਡੇ ਸੀਗੇ ਭੈਣਾਂ ਦੇ, ਉਹ ਆਪਣੇ ਪੇਰੈਂਟਸ ਵਾਸਤੇ ਸੂਟ ਲੈਣਾ ਚਾਹੁੰਦੇ ਆ ਤੇ ਸੌਰੀ ਪੇਰੈਂਟਸ ਵਾਸਤੇ ਸੂਟ ਲੈਣਾ ਚਾਹੁੰਦੇ ਆ ਤੇ ਪ੍ਰੋਬਲਮ ਕੀ ਆਉਣ ਡਈ ਆ ਕਿ ਘੇਰੇ ਜਿਹੜੇ ਆ ਉਹ ਨਹੀਂ ਬਣਦੇ। ਕਿਸੇ ਦਾ ਘੇਰਾ ਬਾਈ ਆਉਣ ਡਿਆ, ਕਿਸੇ ਦਾ ਤੇਈ ਆਉਣ ਡਿਆ, ਕਿਸੇ ਦਾ ਵੀਹ ਆਉਣ ਡਿਆ, ਜੇ ਸੂਟ ਪਸੰਦ ਆਉਂਦਾ ਕਸਟਮਰ ਨੂੰ। ਤੇ ਇਹਨਾਂ ਦੇ ਵਿੱਚ ਚੋਇਸ ਤੁਹਾਡੀ ਹੋਊਗੀ ਸਿਰਫ ਕਾਟਨ ਦੇ ਉੱਤੇ। ਜੇ ਤੁਸੀਂ ਸਿੰਥੈਟਿਕ ਬੇਸ ਦੇ ਵਿੱਚ ਲੈਂਦੇ ਜੀ ਤਾਂ ਉਹਦੇ ਚਾਰਜ ਜਿਹੜੇ ਮੈਂ ਤੁਹਾਨੂੰ ਬਾਅਦ ਚ ਦੱਸੂੰਗਾ ਲਾਸਟ ਦੇ ਵਿੱਚ ਕੀ ਆਉਂਦੇ ਆ ਕਾਟਨ ਤੇ ਸਿੰਥੈਟਿਕ ਦੇ ਸਾਰੇ ਹੀ। ਫਿਲਹਾਲ ਤੁਹਾਨੂੰ ਮੈਂ ਦੱਸਣ ਲੱਗਾ ਵੀ ਇਹਦੇ ਵਿੱਚ ਕਲਰ ਦੀ ਚੋਇਸ ਵੀ ਤੁਹਾਡੀ ਹੋ ਜਾਣੀ ਆ, ਡਿਜ਼ਾਈਨ ਵੀ ਤੁਹਾਡੀ ਮਤਲਬ ਦਾ ਹੋ ਜਾਣਾ, ਘੇਰੇ, ਲੈਂਥ ਜੋ ਵੀ ਤੁਹਾਡੀ ਮਤਲਬ ਦਾ, ਈਵਨ ਕਿ ਕਲਰ ਚੋਇਸ ਜਿਹੜੀ ਆ, ਜਿਹੜੇ ਥ੍ਰੈਡ ਅਸੀਂ ਵਰਤਦੇ ਆ, ਉਹ ਵੀ ਤੁਹਾਡੀ ਚੋਇਸ ਦੇ ਹੋ ਜਾਣੇ ਆ ਇਸ ਵੀਡੀਓ ਦੇ ਵਿੱਚ। ਤੇ ਇਹਨਾਂ ਸੂਟਾਂ ਦੇ ਉੱਤੇ ਸਮਝ ਲਓ ਵੀ ਇਹ ਸਿਰਫ ਤੁਸੀਂ ਸਾਨੂੰ ਪੈਸੇ ਪੇ ਕਰਨੇ ਆ ਤੇ ਚੋਇਸ ਤੁਹਾਡੀ ਦਾ ਸੂਟ ਰੈਡੀ ਹੋ ਕੇ ਤੁਹਾਡੇ ਘਰ ਤੱਕ ਪਹੁੰਚ ਜਾਣਾ ਹੈ। ਜੇ ਸਟਿਚਿੰਗ ਦੀ ਗੱਲ ਕਰੀਏ ਤਾਂ ਸਟਿਚਿੰਗ ਵੀ ਅਸੀਂ ਤੁਹਾਨੂੰ ਇੱਥੋਂ ਕਰਵਾ ਕੇ ਭੇਜਾਂਗੇ। ਬਹੁਤ ਸੋਹਣੇ ਸੂਟ ਸਟਿਚ ਹੋ ਕੇ ਗਏ ਆ ਲਾਸਟ ਈਅਰ ਤੋਂ, ਬਹੁਤ ਸਾਰੀਆਂ ਭੈਣਾਂ ਨੇ ਪਿਆਰ ਦਿੱਤਾ ਸਾਨੂੰ ਸੀਜ਼ਨ ਦੇ ਵਿੱਚ ਵੀ, ਪਿੱਛੇ ਗਰਮੀਆਂ ਦੇ ਸੀਜ਼ਨ ਦੇ ਵਿੱਚ ਵੀ, ਜਿਵੇਂ ਜਿਵੇਂ ਵੀ ਗਏ ਆ ਬਹੁਤ ਪਿਆਰ ਦਿੱਤਾ ਹੈ। ਤੇ ਤੁਸੀਂ ਵੀ ਆਪਣੇ ਪੇਰੈਂਟਸ ਵਾਸਤੇ ਤੇ ਆਪਣੇ ਵਾਸਤੇ ਬੁੱਕ ਕਰ ਸਕਦੇ ਜੀ। ਇਹ ਗਰਮ ਸੂਟ ਦੇ ਉੱਤੇ ਡਿਜ਼ਾਈਨ ਹੈ, ਇਹ ਸੂਟ ਕਸਟਮਰ ਦਾ ਰੈਡੀ ਹੋਇਆ ਹੈ। ਇਹਦਾ ਘੇਰਾ ਤੁਸੀਂ ਵੇਖ ਸਕਦੇ। ਆਪਣਾ ਇੰਚੀ ਟੇਪ ਕਿੱਥੇ ਗਿਆ ਭਾਜੀ? ਆ ਰਿਹਾ।
ਆ ਲਓ, ਚੈੱਕ ਕਰ ਲਿਓ। ਇਹਦਾ ਘੇਰਾ ਜਿਹੜਾ ਜੇ ਸਤਾਈ ਇੰਚ ਤੱਕ ਰੈਡੀ ਹੋਇਆ ਆ। ਕਸਟਮਰ ਦੀ ਚੋਇਸ ਦੇ ਹਿਸਾਬ ਨਾਲ ਆ, ਕਸਟਮਰ ਹੈਲਦੀ ਆ, ਸਲਿਮ ਆ, ਜੋ ਵੀ ਆ, ਉਹ ਤੁਸੀਂ ਆਪਣੇ ਹਿਸਾਬ ਨਾਲ ਸੈੱਟ ਕਰਵਾ ਸਕਦੇ ਜੇ। ਇਹ ਕਸਟਮਾਈਜ਼ ਤੁਸੀਂ ਆਪਣੀ ਮਰਜ਼ੀ ਦੇ ਨਾਲ ਕਰਵਾ ਸਕਦੇ ਜੇ। ਇਹਨਾਂ ਦੇ ਵਿੱਚ ਤੁਸੀਂ ਨਾਲ ਬਾਜੂ ਵਰਕ ਦਾ ਡਿਜ਼ਾਈਨ ਐਡ ਕਰਵਾ ਸਕਦੇ ਜੇ, ਬਾਟਮ ਦਾ ਕਰਵਾ ਸਕਦੇ ਜੇ।
ਆ ਪਿੱਛੇ ਲੰਘ ਦੂਜੀ ਸਾਈਡ, ਹਾਂ।
ਆ ਰਿਹਾ। ਇਹ ਇਹਦੀਆਂ ਬਾਹਾਂ ਦਾ ਡਿਜ਼ਾਈਨ ਆ, ਛੋਟੀਆਂ ਛੋਟੀਆਂ ਬੂਟੀਆਂ ਜਿਹੜੀਆਂ ਬਾਹਾਂ ਦੇ ਉੱਪਰ ਵੀ ਹੈਗੀਆਂ ਇਹਦੀਆਂ। ਤੇ ਇਹ ਸਾਰੇ ਸੂਟ ਦੇ ਵਿੱਚ ਹੀ ਇਦਾਂ ਬੂਟੀਆਂ ਜਿਹੜੀਆਂ, ਸੇਮ ਡਿਜ਼ਾਈਨ ਤੁਸੀਂ ਕਾਟਨ ਦੇ ਉੱਤੇ ਵੀ ਰੈਡੀ ਕਰਵਾ ਸਕਦੇ ਜੇ। ਆ ਲਓ ਜੀ, ਇਹ ਹੈਗਾ ਗਰਮ ਸੂਟ ਤੇ ਇਹ ਹੋਇਆ ਰੈਡੀ ਆਪਣੇ ਕੋਲ ਕਸਟਮਰ ਦਾ। ਇਹ ਸੇਲ ਵਾਸਤੇ ਨਹੀਂਗਾ, ਨਾਟ ਫॉर ਸੇਲ। ਤੇ ਆ ਵੀ ਜਿਹੜਾ ਜੇ, ਇਹ ਵੀ ਕਲਰ ਤੇ ਕੰਟਰਾਸਟ ਜਿਹੜਾ ਕਸਟਮਰ ਦੀ ਚੋਇਸ ਦਾ ਜਾਂ ਸੂਟ ਵੀ ਕਸਟਮਰ ਦੀ ਚੋਇਸ ਦਾ, ਇਹ ਵੀ ਤੁਸੀਂ ਚੈੱਕ ਕਰ ਲਿਓ। ਇਹਦੇ ਵਿੱਚ ਬਣਦਾ ਜਿਹਾ ਡਿਜ਼ਾਈਨ ਜਿਹੜਾ ਚਾਕਾਂ ਦਾ।
ਥੋੜਾ ਇੱਧਰ ਨੂੰ ਪੂਰਾ।
ਇੱਧਰ ਨੂੰ ਲਓ ਜੀ।
ਹਾਂਜੀ।
ਤੇ ਇਹ ਡਿਜ਼ਾਈਨ ਬਣਦਾ ਜੇ ਕ- ਚਾਕਾਂ ਦਾ ਡਿਜ਼ਾਈਨ ਆ, ਤੁਸੀਂ ਵੀ ਤਿਆਰ ਕਰਾ ਸਕਦੇ ਜੇ। ਇਹਦੇ ਵਿੱਚ ਬਾਟਮ ਵਰਕ, ਬਾਜੂ ਵਰਕ, ਹਰ ਇੱਕ ਚੀਜ਼ ਜਿਹੜੀ ਆ ਉਹ ਰੈਡੀ ਮਿਲ ਜਾਣੀ ਤੁਹਾਨੂੰ। ਮੇਰਾ ਗਲਾ ਅੱਜ ਖਰਾਬ ਹੋ ਗਿਆ, ਕਿਤੇ ਵਿਆਹ ਨਹੀਂ ਸਾਨੂੰ ਛੱਡਣਾ। ਆ ਲਓ ਜੀ, ਆ ਵੀ ਗਰਮ ਸੂਟ ਦੇ ਉੱਤੇ ਰੈਡੀ ਹੋਇਆ ਜੇ ਡਿਜ਼ਾਈਨ ਚਾਕਾਂ ਦਾ। ਬਹੁਤ ਸੋਹਣਾ ਡਿਜ਼ਾਈਨ ਹੈ ਤੇ ਬਹੁਤ ਜ਼ਿਆਦਾ ਪਿਆਰਾ ਜਿਹੜਾ ਫੈਬਰਿਕ ਹੈਗਾ। ਇਹ ਵੀ ਕਸਟਮਰ ਦਾ ਸੂਟ ਹੈ। ਤੁਹਾਨੂੰ ਜਸਟ ਮੈਂ ਇਹਦੇ ਵਿੱਚ ਸੈਂਪਲ ਦਿਖਾਉਣ ਡਿਆ। ਬਾਜੂ ਵਰਕ ਹਰ ਇੱਕ ਦੇ ਨਾਲ ਐਡ ਆਉਣਾ ਜੇ। ਜੇ ਤੁਸੀਂ ਬਾਟਮ ਵਰਕ ਐਡ ਕਰਾਉਣੀ ਆ ਤਾਂ ਉਹ ਵੀ ਕਰ ਦਾਂਗੇ, ਰੇਟ ਵੀ ਸੇਮ ਦੇ ਦਾਂਗੇ ਤੁਹਾਨੂੰ ਆਪਾਂ। ਵਿਆਹ 'ਚ ਕਹਿੰਦੇ ਪਕੌੜੇ ਘੱਟ ਖਾਇਆ ਕਰੋ, ਤੇ ਜਦੋਂ ਸਗਨ ਪੂਰਾ ਦੇਣਾ ਤੇ ਫਿਰ ਘੱਟ ਕਿਉਂ? ਆ ਲਓ ਜੀ, ਆ ਵੀ ਕਰੋ ਚੈੱਕ ਡਿਜ਼ਾਈਨ, ਐਂਡ ਤੱਕ ਵੇਖਿਓ ਸਾਰੇ ਹੀ। ਤੁਹਾਨੂੰ ਅੱਜ ਕਮਾਲ ਦੇ ਡਿਜ਼ਾਈਨ ਦੇਣੇ ਆ ਤੇ ਰੇਟ ਤੁਹਾਨੂੰ ਮੈਂ ਬਹੁਤ ਸੋਹਣੇ ਸੋਹਣੇ ਦੇਣੇ ਆ ਉਹ ਵੀ। ਤੇ ਆਹ ਗਰਮ ਸੂਟ ਆ, ਜੇ ਤੁਸੀਂ ਆਹ ਸੂਟ ਬਣਿਆ ਕਿਸੇ ਕਸਟਮਰ ਨੇ ਲੈਣਾ ਆ ਤਾਂ ਆਹ ਲੈ ਲਿਓ, ਜਿਹਦੇ ਵਿੱਚ ਫੈਬਰਿਕ ਵੀ ਇਨਕਲੂਡ ਰਹਿਣਾ ਜੇ। ਤੇ ਇਹਦਾ ਮੈਂ ਤੁਹਾਨੂੰ ਘੇਰਾ ਵੀ ਦੱਸ ਹੀ ਦਿੰਦਾ, ਇਹਦਾ ਤੇਈ ਇੰਚ ਘੇਰਾ ਰੈਡੀ ਜੇ ਇਹਦਾ ਸੂਟ ਦਾ। ਤੁਸੀਂ ਥੋੜਾ ਬਹੁਤਾ ਇਹਨੂੰ ਕਰ ਸਕਦੇ ਜੇ, ਚੌਵੀ ਕਰਨਾ, ਪੱਚੀ ਕਰਨਾ, ਆਪਣੇ ਹਿਸਾਬ ਨਾਲ ਕਰ ਸਕਦੇ ਜੇ। ਇਹਦਾ ਬਾਜੂ ਵਰਕ ਬਣਿਆ ਭਾਜੀ?
ਹਾਂਜੀ।
ਆ ਲਓ ਜੀ, ਇਹਦੇ ਵਿੱਚ ਵੀ ਬਾਜੂ ਵਰਕ ਐਡ ਜੇ। ਇਹ ਸੂਟ ਤੁਹਾਨੂੰ ਮਿਲਣਾ ਜੇ ਬਹੁਤ ਹੀ ਸੋਹਣਾ, ਕਲਰ ਚੋਇਸ ਵੇਖ ਲਿਓ ਕਿੰਨੀ ਪਿਆਰੀ ਇਹਦੀ। ਤੇ ਇਹ ਮਿਲਣਾ ਜੇ ਪੰਦਰਾਂ ਸੌ ਦਾ, ਸ਼ਿਪਿੰਗ ਫ੍ਰੀ ਰਹਿਣੀ ਜੇ ਆਲ ਓਵਰ ਇੰਡੀਆ ਦੇ ਵਿੱਚ।
ਤੇ ਇੱਕ ਆ ਵੀ ਸੂਟ ਆਪਣੇ ਕੋਲ ਪਿਓਰ ਸਿਲਕ ਦੇ ਉੱਤੇ ਰੈਡੀ ਹੋਇਆ ਹੈ ਜੇ, ਤੇ ਇਹ ਵੀ ਤੁਸੀਂ ਬਹੁਤ ਹੀ ਪਿਆਰਾ ਡਿਜ਼ਾਈਨ ਜਿਹੜਾ ਜੇ ਇਹਦਾ ਵੇਖ ਸਕਦੇ ਜੇ ਸੂਟ ਦਾ। ਇਹਦਾ ਨੈਕ ਦਾ ਡਿਜ਼ਾਈਨ ਜੇ ਬਹੁਤ ਪਿਆਰਾ, ਨਾਲ ਇਹਦੇ ਆਉਂਦਾ ਜੇ ਬਹੁਤ ਸੋਹਣਾ ਇਹਦੀਆਂ ਬਾਹਾਂ ਦੇ ਉੱਪਰ ਡਿਜ਼ਾਈਨ, ਚਾਹੇ ਇਹਦੀ ਬਾਟਮ ਤੇ ਲੈ ਆਇਓ ਤੁਸੀਂ, ਚਾਹੇ ਇਹਦੀਆਂ ਬਾਹਾਂ ਦੇ ਉੱਪਰ ਲੈ ਆਇਓ। ਇਹ ਆਉਂਦਾ ਜੇ ਪਿਓਰ ਸਿਲਕ ਦੇ ਉੱਤੇ, ਤੁਸੀਂ ਵੀ ਕਿਸੇ ਵੀ ਇਹਨੂੰ ਫੈਬਰਿਕ ਦੇ ਉੱਤੇ ਤਿਆਰ ਕਰਵਾ ਸਕਦੇ ਜੇ। ਫਿਰ ਇਸ ਤੋਂ ਬਾਅਦ ਇਹ ਵੀ ਆਉਂਦਾ ਜੇ ਆਪਣੇ ਕੋਲ, ਚੈੱਕ ਕਰਿਓ, ਕੰਟਰਾਸਟ ਬਹੁਤ ਸੋਹਣੇ ਸੋਹਣੇ ਆ, ਮੈਚਿੰਗਾਂ ਬਹੁਤ ਸੋਹਣੀਆਂ ਆ। ਇਹ ਵੀ ਸਾਰਾ ਸੂਟ ਜਿਹੜਾ ਜੇ, ਇਹ ਵੀ ਤੁਹਾਨੂੰ ਇਹ ਸ਼ਰਟ ਪੀਸ ਹੈ, ਇਹਦੇ ਨਾਲ ਬਾਟਮ ਜਿਹੜੀ ਮੈਚਿੰਗ ਲੱਗਣੀ ਆ ਜੀ। ਇਹ ਵੀ ਰੈਡੀ ਹੋਇਆ, ਬਾਜੂ ਵਰਕ ਇਹਦੇ ਉੱਤੇ ਵੀ ਐਡ ਆਉਣਾ ਜੇ। ਤੇ ਆ ਵੀ ਕਰ ਲਓ ਚੈੱਕ, ਆ ਵੀ ਬਹੁਤ ਹੀ ਪਿਆਰਾ ਡਿਜ਼ਾਈਨ ਜੇ ਇਹਦਾ ਵੀ। ਆ ਵੀ ਸੂਟ ਤੁਸੀਂ ਜੇ ਬਾਏ ਕਰਨਾ ਤਾਂ ਇਹ ਵੀ ਕਰ ਸਕਦੇ ਜੇ। ਫੈਬਰਿਕ ਹੈਗਾ ਜੇ ਇਹਦਾ ਬਟਰ ਸਿਲਕ ਦਾ, ਬਹੁਤ ਸੋਹਣਾ ਫੈਬਰਿਕ ਜੇ, ਬਾਜੂ ਵਰਕ ਐਡ ਜੇ ਇਹਦੇ ਨਾਲ ਵੀ। ਇਹ ਵੀ ਸੇਮ ਰੇਟ 'ਚ ਆ ਜਾਣਾ ਜੇ ਪੰਦਰਾਂ ਸੌ ਦੇ ਵਿੱਚ, with fabric with embroidery work. ਤੇ ਆ ਵੀ ਕਰੋ ਚੈੱਕ ਵਰਕ। ਜਿੰਨੇ ਵੀ ਸੂਟ ਤੁਹਾਨੂੰ ਮੈਂ ਦਿਖਾਉਣ ਡਿਆ, ਮੈਂ ਤੁਹਾਨੂੰ ਐਜ ਏ ਸੈਂਪਲ ਦੇਣ ਡਿਆ ਸਾਰੇ ਡਿਜ਼ਾਈਨ ਜਿੰਨੇ ਵੀ ਆਏ। ਤੇ ਆਹ ਪਸ਼ਮੀਨਾ ਡਬਲ ਟੋਨ ਦੇ ਉੱਤੇ ਜਿਹੜੇ ਬਣ ਰਹੇ ਆਪਣੇ ਸੂਟ, ਉਹ ਵਾਲੇ ਆ। ਇਹ ਚਾਕਾਂ ਦਾ ਡਿਜ਼ਾਈਨ ਹੈ, ਇਹ ਵੀ ਕਸਟਮਰ ਦਾ ਸੂਟ ਰੈਡੀ ਹੋਇਆ। ਜੇ ਤੁਸੀਂ ਵੀ ਰੈਡੀ ਕਰਵਾਉਣਾ ਹੈ ਤਾਂ ਇਹ ਵੀ ਤੁਹਾਨੂੰ ਮਿਲ ਜੂਗਾ ਜੇ। ਇਹਦਾ ਰੇਟ ਜਿਹੜਾ ਆਉਣਾ ਜੇ ਦੋ ਹਜ਼ਾਰ ਰੁਪਈਆ ਜੇ ਵਿਦਆਊਟ ਦੁਪੱਟਾ। ਤੇ ਆਹ ਲਓ ਜੀ, ਆ ਵੀ ਬਟਰ ਸਿਲਕ ਦੇ ਉੱਤੇ ਸੂਟ ਜੇ, ਇਹਦੇ ਨਾਲ ਵੀ ਬਾਜੂ ਵਰਕ ਐਡ ਜੇ। ਇਹ ਵੀ ਜੇ ਤੁਸੀਂ ਕਲਰ ਲੈਣਾ ਹੈ, ਕਸਟਮਰ ਨੇ ਪਸੰਦ ਕਰਨਾ ਚਾਹੁੰਦੇ ਜੇ ਤੁਸੀਂ, ਤੇ ਇਹਦਾ ਵੀ ਮੈਂ ਤੁਹਾਨੂੰ ਘੇਰਾ ਦੱਸ ਦਿੰਦਾ, ਇਹ ਵੀ ਸੇਮ ਰੇਟ 'ਚ ਆ ਜਾਣਾ ਜੇ ਪੰਦਰਾਂ ਸੌ ਦੇ ਵਿੱਚ। ਆ ਲਓ ਜੀ, ਇਹਦਾ ਵੀ ਤੇਈ ਤੋਂ ਚੌਵੀ ਘੇਰਾ ਜਿਹੜਾ ਜੇ, ਇਹਦਾ ਵੀ ਮਜ਼ੇ ਨਾਲ ਰੈਡੀ ਹੋ ਜਾਣਾ ਜੇ। ਜੇ ਘੱਟ ਕਰਨਾ ਹੈ ਤਾਂ ਤੁਸੀਂ ਉਹਨੂੰ ਘੱਟ ਕਰ ਸਕਦੇ ਜੇ ਆਪਣੇ ਹਿਸਾਬ ਦੇ ਨਾਲ। ਤੇ ਆ ਵੀ ਕਰੇਪ ਸਿਲਕ ਦਾ ਸੂਟ ਜੇ, ਇਹ ਵੀ ਇਹਦਾ ਵੀ ਘੇਰਾ ਜਿਹੜਾ ਜੇ, ਇਹ ਇਹ ਸੂਟ ਅਜੇ ਇਨਕੰਪਲੀਟ ਹੈ, ਇਹ ਕੰਪਲੀਟ ਨਹੀਂ ਹੋਇਆ। ਆ ਵੀ ਦੇ ਦਿਓ। ਤੇ ਆ ਲਓ ਜੀ, ਆ ਵੀ ਸੂਟ ਜੇ ਸੇਮ ਬਟਰ ਸਿਲਕ ਦੇ ਉੱਤੇ, ਜਿਹਦੇ ਵਿੱਚ ਤਿੱਲੇ ਦਾ ਵਰਕ ਆ, ਬਹੁਤ ਪਿਆਰਾ ਜਿਹਾ ਇਹਦੇ ਨਾਲ। ਇਹ ਵੀ ਤੁਹਾਨੂੰ ਸੇਮ ਰੇਟ 'ਚ ਮਿਲ ਜਾਣਾ ਜੇ ਪੰਦਰਾਂ ਸੌ ਦੇ ਵਿੱਚ, ਬਾਜੂ ਵਰਕ ਐਡ ਰਹਿਣਾ ਜੇ ਇਹਦੇ ਉੱਤੇ। ਤੇ ਆਹ ਡਿਜ਼ਾਈਨ ਤੇ ਸਾਡਾ ਬਹੁਤ ਜ਼ਿਆਦਾ ਸੁਪਰ ਹਿੱਟ ਤੇ ਵਾਇਰਲ ਡਿਜ਼ਾਈਨ ਰਿਹਾ ਪਿਛਲੇ ਸਾਲ। ਤੇ ਇਹ ਤੁਸੀਂ ਬਹੁਤ ਸਾਰਾ ਸੂਟ ਇਹਦੇ ਵਿੱਚ ਕਾਟਨ ਦੇ ਉੱਤੇ ਬਣਿਆ ਵੇਖਿਆ ਹੋਣਾ ਸਾਡੇ ਕੋਲ। ਇਹ ਵੀ ਤੁਹਾਨੂੰ ਆਪਾਂ ਕਾਟਨ ਦੇ ਉੱਤੇ ਰੈਡੀ ਕਰਕੇ ਦੇ ਦਾਂਗੇ ਜੇ ਕਿਸੇ ਭੈਣ ਭਰਾ ਨੇ ਲੈਣਾ ਹੈ ਕਾਟਨ ਦੇ ਵਿੱਚ। ਉਹ ਵੀ ਰੇਟ ਤੁਹਾਨੂੰ ਮੈਂ ਸਾਰੇ ਦੱਸ ਦੂੰਗਾ ਪੈਕੇਜ ਦੇ ਕੀ ਰੇਟ ਦੇਣੇ ਆ। ਇਹਦੇ ਨਾਲ ਵੀ ਬਾਜੂ ਵਰਕ ਐਡ ਜੇ, ਬਹੁਤ ਸੋਹਣਾ ਡਿਜ਼ਾਈਨ ਜੇ ਇਹ ਵੀ। ਇਹ ਵੀ ਕਸਟਮਰ ਦਾ ਰੈਡੀ ਹੋਇਆ, ਨਾਟ ਫਾਰ ਸੇਲ ਜੇ ਇਹ ਸੂਟ।
ਤੇ ਆਹ ਸੂਟ ਹੈਗਾ ਜੇ ਸ਼ਿਮਰ ਸਿਲਕ ਦਾ, ਛੋਟੀਆਂ ਛੋਟੀਆਂ ਬੂਟੀਆਂ ਦੇ ਨਾਲ, ਘੇਰੇ ਦੇ ਵਰਕ ਬਹੁਤ ਸੋਹਣਾ ਜੇ, ਨੈਕ ਤੇ ਕੋਈ ਵਰਕ ਨਹੀਂ ਹੈਗਾ ਇਹਦੇ। ਇਹਦੇ ਵਿੱਚ ਵੀ ਬਾਜੂ ਵਰਕ, ਬਾਟਮ ਵਰਕ ਕੁਝ ਵੀ ਐਡ ਕਰਾਉਣਾ ਤੁਸੀਂ ਕਰਾ ਸਕਦੇ ਜੀ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸੇਮ ਰੇਟ ਦੇ ਵਿੱਚ ਪੰਦਰਾਂ ਸੌ ਦੇ ਵਿੱਚ। ਤੇ ਆਹ ਜਿਹੜਾ ਫੈਬਰਿਕ ਸੀਗਾ ਆਪਣੇ ਕੋਲ, ਇਹ ਹੈਗਾ ਸੀ ਸਨੇਕ ਟਿਸ਼ੂ। ਇਹ ਫੈਬਰਿਕ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਤੇ ਬਹੁਤ ਜ਼ਿਆਦਾ ਇਹਦੇ ਵਿੱਚ ਤੁਸੀਂ ਆਰਡਰ ਜਿਹੜੇ ਸੀਗੇ ਅਸੀਂ ਦਿੱਤੇ ਸੀਗੇ ਤੁਹਾਨੂੰ ਬਣਾ ਕੇ ਸੂਟ। ਤੇ ਕੁਛ ਇਹਦੇ ਵਿੱਚ ਆਪਣੇ ਕੋਲ ਸੂਟ ਰੈਡੀਮੇਡ ਜਿਹੜੇ ਰੈਡੀ ਹੋ ਕੇ ਆਉਂਦੇ ਸੀਗੇ, ਉਹ ਵੀ ਇਹ ਫੈਬਰਿਕ ਦੇ ਉੱਤੇ ਆਪਾਂ ਬਹੁਤ ਸੇਲ ਕੀਤੇ ਆ ਸੀਜ਼ਨ ਦੇ ਵਿੱਚ। ਇਹਦੇ ਵਿੱਚ ਵੀ ਤੁਸੀਂ ਰੈਡੀ ਸੂਟ ਲੈ ਸਕਦੇ ਜੇ ਸਾਡੇ ਕੋਲ। ਤਿੱਲੇ ਦਾ ਵਰਕ ਜੇ ਇਹਦੇ ਉੱਤੇ ਵੀ ਬਹੁਤ ਸੋਹਣਾ, ਤੇ ਇਹਦੇ ਨਾਲ ਵੀ ਬਾਜੂ ਵਰਕ, ਬਾਟਮ ਵਰਕ ਜੋ ਵੀ ਕਹੋਗੇ ਆਪਾਂ ਤੁਹਾਨੂੰ ਐਡ ਕਰਕੇ ਦੇ ਦਾਂਗੇ। ਆਹ ਸਿੰਥੈਟਿਕ ਸਿਲਕ ਖਤਮ।
ਹਾਂਜੀ।
ਤੇ ਹੁਣ ਆਪਾਂ ਨਾ ਕਾਟਨ ਦੀ ਗੱਲ ਕਰਦੇ ਆਂ। ਕਾਟਨ ਦੇ ਇੱਕ ਤਾਂ ਰੇਟ ਕਲੀਅਰ ਕਲੀਅਰ ਕਰ ਦੂੰਗਾ ਤੁਹਾਨੂੰ ਮੈਂ, ਦੂਜਾ ਇਹਦੇ ਵਿੱਚ ਪੈਕੇਜ ਕੀ ਦੇਣ ਲੱਗਾ ਤੁਹਾਨੂੰ ਮੈਂ ਵਿਦ ਸਟਿਚਿੰਗ ਕੰਬੋ ਆਫਰ ਜਿਹੜੀ ਆਉਣ ਲੱਗੀ ਆ, ਉਹ ਵੀ ਧਿਆਨ ਨਾਲ ਸੁਣ ਲਿਓ ਤੇ ਰੇਟ ਜਿਹੜੇ ਆ ਉਹ ਵੀ ਤੁਸੀਂ ਚੰਗੀ ਤਰ੍ਹਾਂ ਕਨਫਰਮ ਕਰ ਲਿਓ। ਪਹਿਲਾਂ ਤਾਂ ਫੈਬਰਿਕ ਬਾਰੇ ਡਿਟੇਲ ਦੱਸੂਗਾ ਤੁਹਾਨੂੰ ਮੈਂ। ਇਹਦਾ ਫੈਬਰਿਕ ਆਉਣਾ ਜੇ ਬਹੁਤ ਹੀ ਪਿਆਰਾ ਆਉਣਾ ਜੇ ਬਰਬਰੀ ਦਾ, ਜਿਹੜਾ ਲਾਸਟ ਈਅਰ ਬਹੁਤ ਜ਼ਿਆਦਾ ਪਸੰਦ ਕੀਤਾ ਸੀ ਕਸਟਮਰ ਨੇ। ਬਹੁਤ ਜ਼ਿਆਦਾ ਸੋਹਣਾ ਇਹਦਾ ਡਿਜ਼ਾਈਨ ਹੈ ਤੇ ਇਹ ਬਣਦਾ ਜੇ ਬਿਨਾਂ ਲਾਈਨਿੰਗ ਤੋਂ। ਇਸ ਸੂਟ ਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਜੇ ਪੈਂਦੀ, ਬਿਨਾਂ ਲਾਈਨਿੰਗ ਤੋਂ ਸਟਿਚ ਹੁੰਦਾ ਜੇ। ਤੇ ਇਹ ਸੂਟ ਤੁਹਾਨੂੰ ਜੇ ਤੁਸੀਂ ਮੇਰੇ ਕੋਲ ਆਹ ਕੱਲਾ ਸੂਟ ਲੈਂਦੇ ਜੇ, ਆਪਣੇ ਘੇਰੇ ਦੇ ਹਿਸਾਬ ਨਾਲ ਰੈਡੀ ਕਰਵਾ ਕੇ ਕਿਸੇ ਵੀ ਕਲਰ ਦੇ ਉੱਤੇ, ਫੈਬਰਿਕ ਜੇ ਕੈਮਰਿਕ ਦਾ, ਉਹਦਾ ਬਰਬਰੀ ਕਾਟਨ ਦਾ, ਨਾ ਤਾਂ ਇਹਦਾ ਕਲਰ ਜਾਂਦਾ ਜੇ ਸੂਟ ਦਾ, ਨਾ ਇਹ ਖਰਾਬ ਹੁੰਦਾ ਜੇ, ਫੁੱਲ ਗਾਰੰਟੀ ਵਾਲਾ ਫੈਬਰਿਕ ਹੁੰਦਾ ਜੇ। ਤੇ ਇਹਦੇ ਵਿੱਚ ਡਿਜ਼ਾਈਨ ਤੁਸੀਂ ਜਿਹੜਾ ਜੇ ਉਹ ਜਿੰਨੇ ਮੈਂ ਤੁਹਾਨੂੰ ਦਿਖਾਏ ਆ, ਕੋਈ ਵੀ ਤਿਆਰ ਕਰਾ ਲਿਓ, ਆਪਣਾ ਵੀ ਸੈਂਡ ਕਰ ਦੋਗੇ ਡਿਜ਼ਾਈਨ, ਉਹ ਵੀ ਆਪਾਂ ਕੋਸ਼ਿਸ਼ ਕਰਾਂਗੇ ਸੇਮ ਬਣਾ ਦਾਂਗੇ ਤੁਹਾਨੂੰ ਰੇਟ ਦੇ ਵਿੱਚ ਇੰਨੇ ਕੁ ਜੀ। ਜੇ ਕੁਝ ਡਿਜ਼ਾਈਨ ਸਾਨੂੰ ਐਕਸਟਰਾ ਤਿਆਰ ਕਰਾਉਣਾ ਪੈਂਦਾ ਤਾਂ ਉਹਦੇ ਚਾਰਜ ਐਕਸਟਰਾ ਰਹਿਣਗੇ। ਇਹਦੇ ਵਿੱਚ ਬਾਜੂ ਵਰਕ ਐਡ ਜੇ, ਬਾਟਮ ਵਰਕ ਵੀ ਤੁਹਾਨੂੰ ਐਡ ਕਰ ਦਾਂਗੇ ਜੇ ਤੁਸੀਂ ਲੈਣਾ ਆ, ਨਹੀਂ ਤਾਂ ਬਾਜੂ ਵਰਕ ਦੇ ਨਾਲ ਇਹ ਸੂਟ ਫਿਲਹਾਲ ਇਦਾਂ ਹੀ ਰੈਡੀ ਮਿਲਣਾ ਜੇ ਤੁਹਾਨੂੰ ਸਤਾਰਾਂ ਸੌ ਰੁਪਈਏ ਦੇ ਵਿੱਚ। ਇਹਦੇ ਵਿੱਚ ਦੁਪੱਟਾ ਐਡ ਕਰਦੇ ਜੇ ਤੇ ਇਹ ਸੂਟ ਚੱਲ ਜਾਣਾ ਜੇ ਤੁਹਾਡਾ ਘੱਟ ਤੋਂ ਘੱਟ ਵੀ ਤੇ ਬਾਈ ਤੇਈ ਸੌ ਦੀ ਰੇਂਜ ਦੇ ਵਿੱਚ। ਉੱਪਰ ਇਹਦੇ 'ਚ ਸਟਿਚਿੰਗ ਆਪਾਂ ਲੈ ਲੈਨੇ ਆ ਤਾਂ ਪੂਰਾ ਓਵਰਆਲ ਪੈਕੇਜ ਦੁਪੱਟੇ ਜਿਹੜੇ ਆ ਇਹਦੇ ਨਾਲ ਆਉਣੇ ਜੇ ਚਨੌਨ, ਮਸਲੀਨ, ਪਿਓਰ, ਟੈਬੀ। ਕੋਈ ਵੀ ਦੁਪੱਟਾ ਤੁਸੀਂ ਆਪਣੀ ਚੋਇਸ ਦਾ ਰੈਡੀ ਕਰਾ ਸਕਦੇ ਜੇ, ਪਰ ਜਿਹੜੇ ਅਸੀਂ ਰੈਡੀ ਕਰਾ ਕੇ ਦਿੰਦੇ ਦੁਪੱਟੇ ਉਹ ਆਉਂਦੇ ਜੇ ਟੈਬੀ ਦੇ। ਟੈਬੀ ਦਾ ਦੁਪੱਟਾ ਜਿਹੜਾ ਸਾਢੇ ਚਾਰ ਸੌ ਦਾ ਉੱਦਾਂ ਰੇਟ ਹੈ ਉਹਦਾ ਮਾਰਕੀਟ ਦਾ। ਆਪਣੇ ਕੋਲ ਤੁਹਾਨੂੰ ਇਹਨਾਂ ਸੂਟਾਂ ਦੇ ਨਾਲ ਸੇਮ ਚੈੱਕ ਬੇਸ ਦੇ ਉੱਤੇ ਆਉਣੇ ਜੇ, ਉਹ ਜਾਂ ਤਾਂ ਲਾਈਨਾਂ ਦੇ ਵਿੱਚ ਆਉਣਗੇ ਜਾਂ ਚੈੱਕ ਦੇ ਆਉਣਗੇ। ਸੇਮ ਬਰਬਰੀ ਦੇ ਸੂਟ ਦੇ ਉੱਤੇ ਸੇਮ ਦੁਪੱਟਾ ਟੈਬੀ ਦਾ ਰੈਡੀ ਹੋ ਕੇ ਤੁਹਾਨੂੰ ਆਪਾਂ ਪੂਰਾ ਸੂਟ ਦੇ ਦਾਂਗੇ ਨਾਲ ਸਟਿਚਿੰਗ ਕਰਕੇ, ਪੂਰਾ ਓਵਰਆਲ ਕੰਪਲੀਟ ਸੂਟ ਪੂਰਾ ਡਿਜ਼ਾਈਨ ਕਰਕੇ। ਇਹ ਨਹੀਂ ਵੀ ਸਿੰਪਲ ਸੂਟ ਤੁਹਾਨੂੰ ਸੀਣਾ ਮਾਰ ਕੇ ਦੇ ਦਿੱਤਾ, ਨੈਕ ਵਗੈਰਾ ਉਹਦਾ ਜੋ ਵੀ ਡਿਜ਼ਾਈਨ ਬਣੂਗਾ, ਜੋ ਵੀ ਉਹਦੀਆਂ ਬਾਹਾਂ ਬਣਾਉਣੀਆਂ ਹੋਣਗੀਆਂ, ਤੁਸੀਂ ਜੋ ਵੀ ਡਿਜ਼ਾਈਨ ਤਿਆਰ ਕਰਾਉਣਾ ਹੋਊਗਾ, ਸਾਰਾ ਕੰਪਲੀਟ ਓਵਰਆਲ ਪੈਕੇਜ ਕਾਟਨ ਦੇ ਵਿੱਚ ਮਿਲੂਗਾ ਤੁਹਾਨੂੰ ਸਤਾਈ ਸੌ ਰੁਪਏ ਦੇ ਵਿੱਚ। ਉਹ 'ਚ ਸ਼ਿਪਿੰਗ ਵੀ ਇਨਕਲੂਡ ਰਹੂਗੀ ਜੇ ਆਲ ਓਵਰ ਇੰਡੀਆ 'ਚ।
ਸ਼ਿਪਿੰਗ ਇਨਕਲੂਡ ਰਹੂਗੀ ਜੇ। ਰੇਟ ਆਊਗਾ ਸਤਾਈ ਸੌ ਰੁਪਈਆ। ਇਹ ਵੀ ਸੂਟ ਤੁਸੀਂ ਲੈਣਾ ਤਾਂ ਸਤਾਰਾਂ ਸੌ ਦੇ ਵਿੱਚ ਤੁਸੀਂ ਮੇਰੇ ਕੋਲ ਹੁਣ ਵੀ ਬੁੱਕ ਕਰ ਸਕਦੇ ਜੀ। ਇਹ ਸਾਰੇ ਸੂਟ ਜਿਹੜੇ ਆਪਣੇ ਕੋਲ ਇੱਥੇ ਰੈਡੀ ਹੋਏ ਆ, ਫਿਨਿਸ਼ ਹੋਣੇ ਆ, ਫਿਨਿਸ਼ ਹੋਣ ਲਈ ਜਾਣੇ ਆ ਕੱਲ ਨੂੰ ਸਾਰੇ ਹੀ। ਆ ਲਓ ਜੀ, ਇਹ ਸਿਰਫ ਸੈਂਪਲ ਬਣਾਏ ਆ ਤੁਹਾਡੇ ਵਾਸਤੇ। ਇਹਨਾਂ ਦੇ ਵਿੱਚ ਤੁਸੀਂ ਬੂਟੀਆਂ ਬਾਟੀਆਂ ਡਿਜ਼ਾਈਨ ਕਰਨੀਆਂ, ਆਪਾਂ ਤੁਹਾਨੂੰ ਉਹ ਵੀ ਐਡ ਕਰ ਦਾਂਗੇ। ਨੈਕ ਦੇ ਡਿਜ਼ਾਈਨ ਜੇ ਕੁਝ ਬਣਾਉਣੇ ਕਿਸੇ ਕਸਟਮਰ ਨੇ, ਉਹ ਵੀ ਐਡ ਕਰ ਦਾਂਗੇ। ਸਟਿਚ ਕਰਾਉਣੇ ਆ, ਸਟਿਚਿੰਗ ਵੀ ਕਰ ਦਾਂਗੇ ਨਾਲ, ਤੁਹਾਨੂੰ ਸਾਰਾ ਕੁਝ ਹੀ ਕੰਪਲੀਟ ਕਰਕੇ ਦਵਾਂਗੇ। ਰੇਟ ਇਹਦਾ ਆ ਜਾਣਾ ਜੇ ਸਤਾਰਾਂ ਸੌ ਰੁਪਈਆ। ਇਹ ਜਸਟ ਮੈਂ ਤੁਹਾਡੇ ਵਾਸਤੇ ਫੈਬਰਿਕ ਤੇ ਡਿਜ਼ਾਈਨ ਐਜ ਏ ਸੈਂਪਲ ਲੈ ਕੇ ਆਇਆ। ਅੱਗੇ ਆਉਣ ਵਾਲੇ ਦਿਨਾਂ 'ਚ ਇਹਨਾਂ ਦਾ ਮੇਲਾ ਜਿਹੜਾ ਆ, ਉਹ ਤਾਂ ਕਮਾਲ ਹੀ ਹੋਣਾ। ਇੱਕ ਚੀਜ਼ ਹੋਰ ਮੈਂ ਕਲੀਅਰ ਕਰ ਦਿੰਦਾ, ਆਉਣ ਵਾਲੇ ਦਿਨਾਂ 'ਚ ਇਹਨਾਂ ਸੂਟਾਂ ਦੇ ਉੱਤੇ ਆਪਣੇ ਕੋਲ ਸੂਟ ਡਿਜ਼ਾਈਨ ਜਿਹੜੇ ਆ ਉਹ ਚੇਂਜ ਹੋ ਕੇ ਆਉਣੇ। ਵੱਡੀਆਂ ਮਸ਼ੀਨਾਂ ਤੋਂ ਬਣ ਕੇ ਸੂਟ ਉਹ ਘੱਟ ਰੇਂਜ 'ਚ ਆਉਂਦੇ ਜੇ। ਉਹਦੇ ਵਿੱਚ ਇਹ ਹੈ ਕਿ ਜਿੰਨਾ ਘੇਰਾ ਬਣ ਕੇ ਸਟੈਂਡਰਡ ਆ ਗਿਆ, ਓਨਾ ਹੀ ਇੱਕ ਸੂਟ ਦਾ ਵੀ ਓਨਾ ਰਹਿਣਾ ਤੇ ਪਿਛਲੇ ਸੌ ਸੂਟ ਦਾ ਵੀ ਓਨਾ ਰਹਿਣਾ, ਪੰਜਾਹ ਸੂਟਾਂ ਦਾ ਵੀ ਓਨਾ ਰਹਿਣਾ। ਇਹਦੇ ਵਿੱਚ ਤੁਸੀਂ ਘੇਰੇ ਆਪਣੇ ਹਿਸਾਬ ਨਾਲ ਐਡਜਸਟ ਕਰ ਸਕਦੇ ਜੇ। ਜਿੰਨੇ ਤੁਹਾਡੇ ਘੇਰੇ ਆ ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਜੇ, ਜਿੰਨੇ ਤੁਹਾਡੇ ਪੇਰੈਂਟਸ ਦੇ ਆ ਤੁਸੀਂ ਉਹਨਾਂ ਹਿਸਾਬ ਨਾਲ ਬਣਾ ਸਕਦੇ ਜੇ। ਤੇ ਆ ਵੀ ਕਾਟਨ ਦੇ ਉੱਤੇ ਜੇ ਸੂਟ ਆਪਣੇ ਕੋਲ, ਇਹ ਵੀ ਤੁਸੀਂ ਕਿਸੇ ਵੀ ਕਲਰ ਦੇ ਉੱਤੇ ਤਿਆਰ ਕਰਵਾ ਸਕਦੇ ਜੇ। ਬਹੁਤ ਸੋਹਣਾ ਫੈਬਰਿਕ ਸੇਮ ਆਉਣਾ ਬਰਬਰੀ ਕਾਟਨ ਦਾ, ਬਾਜੂ ਵਰਕ, ਬਾਟਮ ਵਰਕ ਜੋ ਕਹੋਗੇ ਆਪਾਂ ਤੁਹਾਨੂੰ ਐਡ ਕਰ ਦਾਂਗੇ ਇਹਨਾਂ ਦੇ ਵਿੱਚ। ਆ ਵੀ ਚੈੱਕ ਕਰਿਓ, ਇਹ ਵੀ ਹੈਗਾ ਜੀ ਲੀਲਨ ਕਾਟਨ ਦਾ, ਇਹਦੇ ਉੱਤੇ ਵੀ ਬਾਜੂ ਵਰਕ ਐਡ ਜੇ ਨਾਲ ਇਹਦੇ ਵੀ। ਆ ਵੀ ਸੂਟ ਆ ਗਿਆ ਜੀ ਆਪਣੇ ਕੋਲ, ਬਹੁਤ ਸੋਹਣਾ ਬਰਬਰੀ ਦੇ ਉੱਤੇ। ਰੇਟ ਤੁਹਾਨੂੰ ਮੈਂ ਦੱਸੀ ਜਾਣ ਡਿਆ, ਤੁਸੀਂ ਸੁਣੀ ਜਾਇਓ। ਕੱਪੜਾ ਡਿਟੇਲ ਦੱਸ ਦਿੱਤੀ ਆ। ਕੰਬੋ ਜਿਹੜੀ ਆ ਪਿਛਲੇ ਸਾਲ ਪੱਚੀ ਸੌ ਦੀ ਸੀ, ਐਤਕੀ ਦੋ ਸੌ ਰੁਪਈਆ ਪਲੱਸ ਹੋਇਆ ਉਹਦੇ ਵਿੱਚ। ਤੁਹਾਨੂੰ ਪਤਾ ਹੈ ਕਿ ਖਰਚੇ ਵੀ ਵਧੇ ਆ ਤੇ ਫੈਬਰਿਕ ਵੀ ਅੱਗੇ ਆ। ਪਤਾ ਨਹੀਂ ਹੁਣ ਮਾਰਕੀਟ 'ਚ ਕੀ ਰੇਟ ਆਉਣਾ, ਪਰ ਮੈਂ ਤੁਹਾਨੂੰ ਅੱਜ ਹੀ ਕੰਬੋ ਡਿਕਲੇਅਰ ਕਰਤੀ ਆ। ਆਹ ਸੂਟ ਤਿਆਰ ਹੋਇਆ ਕੈਮਰਿਕ ਦੇ ਉੱਤੇ। ਜੇ ਤੁਸੀਂ ਕੈਮਰਿਕ ਦੇ ਉੱਤੇ ਰੈਡੀ ਕਰਾਉਣਾ ਤਾਂ ਇਹਦਾ ਰੇਟ ਘੱਟ ਜਾਣਾ ਜੇ। ਜੇ ਤੁਸੀਂ ਇਹਦੇ ਉੱਤੇ ਕਰਾਉਂਦੇ ਜੇ ਬਰਬਰੀ ਤੇ, ਉਹਦਾ ਸਤਾਈ ਸੌ ਆਉਣਾ ਜੇ। ਇਹਦੇ ਵਿੱਚ ਰੇਟ ਥੋੜਾ ਜਿਹਾ ਘਟੂਗਾ, ਪਰ ਇਹਦੇ 'ਚ ਪੰਗਾ ਉਹੀ ਪੈ ਜਾਣਾ, ਇਹਦੇ 'ਚ ਲਾਈਨਿੰਗ ਲਾਉਣ ਦੀ ਲੋੜ ਪਊਗੀ ਪਤਲੇ ਕੱਪੜੇ ਨੂੰ, ਉਹਨਾਂ ਦੇ ਵਿੱਚ ਲਾਈਨਿੰਗ ਦੀ ਲੋੜ ਨਹੀਂ ਪੈਣੀ ਤੁਹਾਨੂੰ। ਇਹਦੇ ਫਿਰ ਸਟਿਚਿੰਗ ਦੇ ਚਾਰਜ ਜਿਹੜੇ ਉਹ ਫਿਰ ਹੋਰ ਥੋੜੇ ਪਲੱਸ ਹੋ ਜਾਣੇ ਆ। ਕੱਪੜੇ ਦੇ ਘਟਦੇ ਆ, ਸਟਿਚਿੰਗ ਦੇ ਵੱਧ ਜਾਣੇ ਆ। ਗੱਲ ਉੱਥੇ ਕਿ ਆਈ ਨਹੀਂ ਘੁੰਮ ਘੁਮਾ ਕੇ। ਓਕੇ, ਬਾਕੀ ਤਿਆਰ ਹੋਣ ਦੇ ਜਿਹੜੇ ਫਿਰ ਉਹ ਬਾਅਦ ਚ।
ਹਾਂਜੀ, ਉਹ ਬਾਅਦ 'ਚ।
ਤੇ ਇਹ ਆਪਣੇ ਕੋਲ ਡਿਜ਼ਾਈਨ ਤੁਸੀਂ ਆਪਣਾ ਕੋਈ ਵੀ ਦੇ ਕੇ ਆ ਤਿਆਰ ਕਰਾ ਸਕਦੇ ਜੇ, ਐਡੀ ਕੋਈ ਗੱਲ ਨਹੀਂ ਹੈਗੀ। ਇਹ ਹੈ ਕਿ ਡਿਜ਼ਾਈਨ ਬਣਵਾਉਣ ਲੱਗਿਆ ਕਈ ਵਾਰੀ ਟਾਈਮ ਲੱਗਦਾ ਹੈ, ਜਾਂ ਕਈ ਵਾਰੀ ਡਿਜ਼ਾਈਨਰ ਜਿਹੜੇ ਆ ਉਹ ਪੈਸੇ ਜ਼ਿਆਦਾ ਮੰਗ ਲੈਂਦੇ ਆ ਡਿਜ਼ਾਈਨ ਦੇ, ਤਾਂ ਕਰਕੇ ਕਾਸਟ ਵੱਧਦੀ ਆ। ਜਿਹੜੇ ਮੇਰੇ ਕੋਲ ਬਣੇ ਡਿਜ਼ਾਈਨ ਆਉਣ ਡਏ ਆ, ਉਹਨਾਂ ਦੇ ਵਿੱਚ ਤੁਸੀਂ ਮੇਰੇ ਕੋਲ ਤਿਆਰ ਕਰਵਾ ਸਕਦੇ ਜੇ, ਕੋਈ ਪ੍ਰੋਬਲਮ ਨਹੀਂ ਗੀ। ਟਾਈਮ ਜ਼ਰੂਰ ਰੱਖ ਕੇ ਆਇਓ ਦਸ ਤੋਂ ਪੰਦਰਾਂ ਦਿਨ ਦਾ। ਇਹ ਨਾ ਗੱਲ ਹੋਵੇ ਕਿ ਤੁਸੀਂ ਅੱਜ ਸੂਟ ਲੈ ਕੇ ਆਏ ਤੇ ਕਹੋ ਮੈਨੂੰ ਪਰਸੋਂ ਦੇ ਦਿਓ, ਚੌਥ ਦੇ ਦਿਓ। ਉਹਦੇ ਵਾਸਤੇ ਅਸੀਂ ਮਾਫੀ ਚਾਹਾਂਗੇ। ਸਾਨੂੰ ਘੱਟ ਤੋਂ ਘੱਟ ਦਸ ਤੋਂ ਪੰਦਰਾਂ ਦਿਨ ਦਾ ਟਾਈਮ ਦੇ ਕੇ ਤੇ ਫਿਰ ਸੂਟ ਬੁੱਕ ਕਰਵਾਇਓ। ਕਸਟਮਾਈਜ਼ ਅਸੀਂ ਕਰ ਦਾਂਗੇ, ਡਿਜ਼ਾਈਨ ਤੁਹਾਡੀ ਪਸੰਦ ਦਾ ਵੀ ਦੇ ਦਾਂਗੇ। ਜੇ ਤੁਸੀਂ ਇਹਨਾਂ ਚੋਂ ਲੈਣਾ ਤਾਂ ਇਹ ਵੀ ਲੈ ਲਿਓ। ਕੁਛ ਜਿਹੜੇ ਬਣੇ ਸੂਟ ਆ ਤੁਹਾਨੂੰ ਮੈਂ ਉਹ ਵੀ ਦੱਸ ਦਿੱਤੇ ਆ, ਤੇ ਬਾਕੀ ਜਿਹੜੇ ਆ ਫੈਬਰਿਕ ਆ ਉਹ ਆਉਣੇ ਕਾਟਨ ਦੇ, ਬਰਬਰੀ ਕਾਟਨ ਦੇ, ਬਿਨਾਂ ਲਾਈਨਿੰਗ ਤੋਂ ਸਟਿਚ ਹੋ ਜਾਣੇ ਜੇ। ਫੈਬਰਿਕ, ਐਮਬ੍ਰੋਇਡਰੀ, ਦੁਪੱਟਾ, ਸਟਿਚਿੰਗ ਸਾਰਾ ਕੁਝ ਦਊਂਗਾ ਤੁਹਾਨੂੰ ਮੈਂ ਸਤਾਈ ਸੌ ਰੁਪਈਏ ਦੇ ਵਿੱਚ। ਕੰਬੋ ਡਿਕਲੇਅਰ ਕਰਤੀ ਜੇ। ਇਹ ਅੱਜ ਸ਼ੁਰੂ ਹੋਈ ਆ ਤੇ ਇਹ ਜਾਊਗੀ ਨਵੰਬਰ ਤੱਕ, ਇਹੀ ਰੇਟ ਰਹਿਣਗੇ। ਫੈਬਰਿਕ ਆਊਗਾ ਜੇ ਕਾਟਨ ਬਰਬਰੀ ਦਾ। ਮੈਨੂੰ ਨਹੀਂ ਪਤਾ ਅੱਗੇ ਹੁਣ ਬਰਬਰੀ ਕੀ ਰੇਟ 'ਚ ਆਉਂਦੀ ਮਾਰਕੀਟ ਦੇ ਵਿੱਚ, ਜਾਂ ਵੱਧਦੀ ਹੈ ਕਿ ਘਟਦੀ ਆ, ਪਰ ਮੇਰਾ ਰੇਟ ਇਹੀ ਰਹੂਗਾ। ਤੁਸੀਂ ਮੇਰੇ ਕੋਲ ਅੱਜ ਲੈ ਲਿਓ ਚਾਹੇ ਨਵੰਬਰ 'ਚ ਲੈ ਲਿਓ, ਪੂਰਾ ਫੁੱਲ ਸੀਜ਼ਨ ਵੀ ਇਹੋ ਰੇਟ ਰਹੂਗਾ। ਡਿਜ਼ਾਈਨ ਜਿਹੜੇ ਮੈਂ ਦਿੱਤੇ ਤੁਹਾਨੂੰ ਇਹਨਾਂ 'ਚ ਬਣਵਾ ਲਿਓ। ਜੇ ਤੁਸੀਂ ਆਪਣਾ ਦੇਣਾ ਆ ਤਾਂ ਮੈਨੂੰ ਮੈਸੇਜ ਕਰ ਲਿਓ, ਉਹਦੇ ਵਾਸਤੇ ਵੀ ਮੈਂ ਤੁਹਾਨੂੰ ਦੱਸ ਦੂੰਗਾ ਕਿ ਡਿਜ਼ਾਈਨ ਰੈਡੀ ਹੋ ਸਕਦਾ, ਟਾਈਮ ਲੱਗਦਾ ਕੀ ਆ, ਸਾਰਾ ਕੁਝ ਡਿਟੇਲ 'ਚ ਆਪਾਂ ਗੱਲ ਕਰ ਲਾਂਗੇ। ਤੇ ਇਹ ਆਪਣਾ ਅੱਜ ਦਾ ਛੋਟਾ ਜਿਹਾ ਲਾਈਵ ਹੈ, ਜਿਹੜੇ ਬੁਟੀਕ ਦੇ ਸੂਟ ਆਪਣੇ ਤਿਆਰ ਹੋਏ ਉਹਨਾਂ ਦਾ। ਇੱਕ ਲਾਈਵ ਤੁਹਾਨੂੰ ਮੈਂ ਦੇਵਾਂਗਾ ਜਿਹੜੀਆਂ ਮਸ਼ੀਨਾਂ ਕੰਮ ਕਰਦੀਆਂ। ਸਾਡੀਆਂ ਬਹੁਤ ਸਾਰੀਆਂ ਭੈਣਾਂ ਚਾਹੁੰਦੀਆਂ ਆ ਕਿ ਅਸੀਂ ਆਪਣਾ ਕੰਮ ਕਰੀਏ, ਉਹ ਵੇਖਣਾ ਚਾਹੁੰਦੀਆਂ ਕਿ ਮਸ਼ੀਨਾਂ ਚੱਲਦੀਆਂ ਕਿਵੇਂ ਆ, ਇਹ ਵਾਲੀਆਂ ਆਪਣੇ ਘਰ ਦੇ ਵਿੱਚ ਰੱਖ ਕੇ ਕੰਮ ਕਰਨਾ ਚਾਹੁੰਦੀਆਂ ਨੇ, ਤੇ ਉਹ ਮੈਂ ਦੱਸ ਦੂੰਗਾ ਵੀ ਮਸ਼ੀਨ ਜਿਹੜੀ ਆ ਉਹ ਕਿਵੇਂ ਕੰਮ ਕਰਦੀ ਆ। ਤੇ ਬਾਕੀ ਇਹ ਲਾਈਵ ਅੱਜ ਦਾ ਇੱਥੇ ਆਪਾਂ ਕਰ ਦਿੰਦੇ ਆ ਸਮਾਪਤੀ। ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਲਾਈਵ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।